ਸੋਹਣਾ ਦਰਸ਼ਨੀ ਜਵਾਨ ਸੀ ਔਰ ਬਹੁਤ ਪਿਆਰਾ ਇਨਸਾਨ ਸੀਗਾ। ਸਭ ਦਾ ਪਿਆਰ ਲੈਂਦਾ ਸੀ ਉਹ, ਸਭ ਨੂੰ ਮਾਣ ਇੱਜ਼ਤ ਦਿੰਦਾ ਸੀ ਉਹ। ਦੇ ਵਿੱਚ ਜਦੋਂ ਉਹ ਬਿਮਾਰ ਹੋਇਆ ਤਾਂ ਪੂਰੀ ਦੁਨੀਆ ਨੇ ਉਹਦੇ ਲਈ ਅਰਦਾਸਾਂ ਕੀਤੀਆਂ। ਕਾਲਜੇ 'ਚ ਚੀਸ ਪੈਂਦੀ ਸੀ ਇਹ ਸੋਚ ਕੇ ਕਿ ਐਡਾ ਪਿਆਰਾ ਵੀਰ ਸਾਡਾ ਮੰਜੇ 'ਤੇ ਬੇਸੁੱਧ ਪਿਆ।
ਪੰਜਾਬੀ ਇੰਡਸਟਰੀ ਨੂੰ ਅੱਜ ਉਹ ਘਾਟਾ ਪੈ ਗਿਆ ਜੋ ਨਾ ਪੂਰਾ ਹੋਣ ਵਾਲਾ ਹੈ, ਕਿਉਂਕਿ ਰਾਜਵੀਰ ਜਵੰਦਾ ਕੱਲ੍ਹ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀਗੇ ਤੇ ਅੱਜ ਉਹਨਾਂ ਨੂੰ ਪੰਚ ਤੱਤਵਾਂ ਦੇ ਵਿੱਚ ਵਿਲੀਨ ਕੀਤਾ ਜਾ ਰਿਹਾ। ਉਹਨਾਂ ਦੇ ਪਿੰਡ ਮੌਜੂਦ ਆ, ਸਾਡੇ ਨਾਲ ਫਿਲਮ ਇੰਡਸਟਰੀ ਤੋਂ ਜਿਹੜੇ ਡਾਇਰੈਕਟਰ ਨੇ ਉਹ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਕਿ ਰਾਜਵੀਰ ਵਰਗਾ ਕਲਾਕਾਰ ਜੋ ਕਿ ਸਾਰਿਆਂ ਨੂੰ ਹਸਾਉਂਦਾ ਸੀ, ਪਿੰਡ ਵਾਲੇ ਕਹਿੰਦੇ ਕਿ ਸਾਨੂੰ ਤਾਂ ਅਨੇਕਾਂ ਵਾਰ ਉਹਦਾ ਪਿਆਰ ਮਿਲਿਆ ਵਾ, ਇਸ ਉਹੀ ਇਹ ਉਹੀ ਗਰਾਊਂਡ ਆ ਜਿੱਥੇ ਉਹਨਾਂ ਨੇ ਖੇਡਿਆ, ਪਹਿਲਾ ਅਖਾੜਾ ਲਾਇਆ ਤੇ ਅੱਜ ਇਸੀ ਜਗ੍ਹਾ ਉਹਨਾਂ ਨੂੰ ਪੰਚ ਤੱਤਵਾਂ ਦੇ ਵਿੱਚ ਵਿਲੀਨ ਕੀਤਾ ਜਾ ਰਿਹਾ।
ਉਹ ਬਹੁਤ ਪਿਆਰਾ ਇਨਸਾਨ ਸੀ ਜੀ, ਬਹੁਤ ਸੋਹਣਾ ਦਰਸ਼ਨੀ ਜਵਾਨ ਸੀ ਔਰ ਬਹੁਤ ਪਿਆਰਾ ਇਨਸਾਨ ਸੀਗਾ। ਸਭ ਦਾ ਪਿਆਰ ਲੈਂਦਾ ਸੀ ਉਹ, ਸਭ ਨੂੰ ਮਾਣ ਇੱਜ਼ਤ ਦਿੰਦਾ ਸੀ ਉਹ। ਇਸ ਕਰਕੇ ਹੀ ਪੂਰੀ ਦੁਨੀਆ ਦੇ ਵਿੱਚ ਜਦੋਂ ਉਹ ਬਿਮਾਰ ਹੋਇਆ ਤਾਂ ਪੂਰੀ ਦੁਨੀਆ ਨੇ ਉਹਦੇ ਲਈ ਅਰਦਾਸਾਂ ਕੀਤੀਆਂ ਅਤੇ ਅੱਜ ਵੀ ਜੋ ਤੁਸੀਂ ਭੀੜ ਦੇਖ ਰਹੇ ਹੋ, ਇਹ ਉਹਦੇ ਪਿਆਰ ਸਦਕਾ ਹੀ ਆ ਇੱਥੇ।
ਤੇ ਖਾਸ ਕਰ ਤੁਹਾਡੇ ਨਾਲ ਇੱਕ ਹੁਣ ਵੈਬ ਸੀਰੀਜ਼ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ, ਗਾਣਾ ਉਹਨਾਂ ਨੇ ਗਾਇਆ, ਕਿਵੇਂ ਦੇਖਦੇ ਹੋ ਕਿ ਕੁਝ ਦਿਨ ਪਹਿਲਾਂ ਗਾਣਾ ਗਾਇਆ ਤੇ ਹੁਣ ਉਹ ਇੱਦਾਂ ਦਾ ਭਾਣਾ ਵਰਤ ਗਿਆ?
ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਉਹ ਗਾਣਾ, ਉਹ ਅਖਾੜਾ ਜਿਹੜਾ ਮੈਂ ਉਹਦੇ 'ਤੇ ਸ਼ੂਟ ਕੀਤਾ, ਉਹ ਨਹੀਂ ਦੇਖ ਪਾਇਆ। ਅਤੇ ਮਤਲਬ ਮੇਰੇ ਲਈ ਇਹ ਗੱਲ ਕੋਈ ਖੁਸ਼ੀ ਵਾਲੀ ਨਹੀਂ ਗੀ ਇੱਦਾਂ, ਮੈਨੂੰ ਬਹੁਤ ਜ਼ਿਆਦਾ ਦੁੱਖ ਦੇ ਰਹੀ ਆ ਇਹ ਗੱਲ ਅਤੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹਦੇ 'ਤੇ ਕੀ ਰਿਐਕਟ ਕਰਾਂ, ਕਿਉਂਕਿ ਇਹ ਬਹੁਤ ਛੋਟੀ ਗੱਲ ਆ। ਉਹਦੀ ਸ਼ਖਸੀਅਤ ਬਹੁਤ ਵੱਡੀ ਸੀ। ਅਖਾੜੇ ਜਾਂ ਗਾਣੇ ਗੂਣੇ ਬਹੁਤ ਛੋਟੀਆਂ ਗੱਲਾਂ ਨੇ। ਉਹਦਾ ਪਿਆਰ, ਉਹਦਾ ਲੋਕਾਂ ਦੇ ਵਿੱਚ ਮਿਲਵਰਤਨ ਦੇ ਲਈ ਜਿਵੇਂ ਉਹਦਾ ਸੁਭਾਅ ਸੀ, ਉਹ ਬਹੁਤ ਵੱਡੀਆਂ ਗੱਲਾਂ ਨੇ।
ਤੁਸੀਂ ਵੱਡੇ ਵੱਡੇ ਐਕਟਰਾਂ ਨਾਲ ਉੱਠਦੇ ਬੈਠਦੇ ਹੋ, ਕੋਈ ਇੱਦਾਂ ਦੀ ਗੱਲ ਹੋਈ ਹੋਵੇ ਕੁਝ ਦਿਨ ਪਹਿਲਾਂ ਜਦੋਂ ਰਾਜਵੀਰ ਹੋਸਪਿਟਲ ਦੇ ਵਿੱਚ ਐਡਮਿਟ ਸੀਗੇ, ਕਿਉਂਕਿ ਪੂਰੀ ਦੁਨੀਆ ਉਹਨਾਂ ਲਈ ਅਰਦਾਸਾਂ ਕਰ ਰਹੀ ਸੀ, ਪਰ ਅਰਦਾਸਾਂ ਅੱਗੇ ਜਿਹੜਾ ਭਗਵਾਨ ਨੇ ਚੁੱਕਿਆ, ਉਹ ਰਾਜਵੀਰ ਨੂੰ ਸਾਡੇ ਤੋਂ ਵਿੱਚ ਸਦਾ ਵੀ ਵਿਛੋੜਾ ਦੇ ਗਿਆ।
ਨਹੀਂ, ਅਰਦਾਸਾਂ ਨਹੀਂ ਝੂਠੀਆਂ ਪੈਂਦੀਆਂ ਹੁੰਦੀਆਂ। ਅਰਦਾਸਾਂ ਕਰਨ ਵਾਲੇ ਫੇਲ ਹੋ ਜਾਂਦੇ ਨੇ, ਉਹਨਾਂ ਨੂੰ ਸ਼ਾਇਦ ਅਰਦਾਸਾਂ ਨਹੀਂ ਕਰਨੀਆਂ ਆਉਂਦੀਆਂ। ਅਰਦਾਸਾਂ ਨੂੰ ਨਹੀਂ ਕਹੀਦਾ ਹੁੰਦਾ ਕਿ ਅਰਦਾਸਾਂ ਨਹੀਂ ਪੂਰੀਆਂ ਹੋਈਆਂ, ਅਰਦਾਸਾਂ ਤਾਂ ਹਮੇਸ਼ਾ ਹੀ ਪੂਰੀਆਂ ਹੁੰਦੀਆਂ ਨੇ।
ਉਹ ਕੁਦਰਤ ਨੇ ਦਾ ਇੱਕ ਆਪਣਾ ਨਿਜ਼ਾਮ ਆ, ਉਹ ਉਹਨੂੰ ਪਤਾ ਉਹਨੇ ਕਿਵੇਂ ਕਿਹਨੂੰ ਕਿੰਨੀ ਜ਼ਿੰਦਗੀ ਦੇਣੀ ਆ, ਉਹ ਉਹਦੇ ਹੱਥ ਆ ਸਭ। ਅਤੇ ਬਾਕੀ ਤਾਂ ਸਾਰਾ ਕੁਛ ਆ ਜਿਹੜਾ ਉਹ ਰੋਜ਼ ਪਤਾ ਲੈਣ ਜਾਂਦੇ ਸੀ ਲੋਕ, ਉਹਨੂੰ ਪਿਆਰ ਕਰਨ ਵਾਲੇ ਯਾਰ ਦੋਸਤ ਔਰ ਮੀਡੀਆ, ਤੁਸੀਂ ਸਾਰੇ ਸਾਰਾ ਕੁਛ ਦੱਸੀ ਜਾਂਦੇ ਸੀ। ਉਹੀ ਗੱਲਾਂ ਮੈਨੂੰ ਪਤਾ ਨੇ। ਮੈਂ ਮੋਹਾਲੀ 'ਚ ਰਹਿਣਾ, ਮੈਂ ਹਰ ਦੂਜੇ ਦਿਨ ਕਦੇ ਰੋਜ਼ਾਨਾ ਜਾਂਦਾ ਸੀ ਪਤਾ ਲੈਣ, ਇਸੇ ਕਰਕੇ ਹੀ ਕਿਉਂਕਿ ਕਾਲਜੇ 'ਚ ਚੀਸ ਪੈਂਦੀ ਸੀ ਇਹ ਸੋਚ ਕੇ ਕਿ ਐਡਾ ਪਿਆਰਾ ਵੀਰ ਸਾਡਾ ਮੰਜੇ 'ਤੇ ਬੇਸੁੱਧ ਪਿਆ। ਅਤੇ ਪਿੱਛੇ ਜਿਹੇ ਜਿੱਦੇ ਹੰਸ ਭਾਜੀ ਆਏ ਨੇ ਪਰਸੋਂ ਚੌਥੇ, ਉਹ ਬੜੇ ਭਾਵੁਕ ਹੋਏ ਔਰ ਜਿਹੜਾ ਵੀ ਆਉਂਦਾ ਸੀ ਤਾਂ ਬਹੁਤ ਭਾਵੁਕ ਹੋ ਜਾਂਦਾ ਸੀ ਕਿ ਇੰਨਾ ਸੋਹਣਾ ਸੁਨੱਖਾ ਨੌਜਵਾਨ ਮੰਜੇ 'ਤੇ ਐ ਨਰਜਿੰਦ ਪਿਆ। ਸਾਨੂੰ ਸਾਰਿਆਂ ਨੂੰ ਆਸ ਸੀਗੀ ਕਿ ਉਹ ਉੱਠੂਗਾ। ਉਹਦੇ ਦੋਸਤ, ਉਹਦੇ ਸਾਥੀ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਰਘਵੀਰ ਬੋਲੀ, ਹਰਫ ਚੀਮਾ, ਹੋਰ ਵੀ ਜਿੰਨੇ ਸੀਗੇ ਬੈਠੇ, ਉਹ ਚੌਵੀ ਘੰਟੇ ਉੱਥੇ ਹਾਜ਼ਰ ਰਹੇ, ਉਹਦਾ ਪਰਿਵਾਰ ਵੀ ਉੱਥੇ ਹਾਜ਼ਰ ਰਿਹਾ, ਪਰ ਕੁਦਰਤ ਨੂੰ ਹੋਰ ਕੁਝ ਮਨਜ਼ੂਰ ਸੀ।
ਕਈ ਲੋਕ ਇਹ ਵੀ ਕਹਿ ਰਹੇ ਕਿ ਹਾਂ ਵੀ ਕੁਝ ਦੇਰ ਦਾ ਦਰਦ ਦਿੰਦਾ ਪਰ ਪਰਿਵਾਰ ਨੂੰ ਸਦੀਵੀ ਵਿਛੋੜਾ ਨਾ ਦਿੰਦਾ ਭਗਵਾਨ, ਇਹ ਭਲੇ ਉਹਨਾਂ ਦੀ ਜਿਹੜੀ ਸੱਟ ਥੋੜ੍ਹੀ ਦੇਰ ਬਾਅਦ ਭਰਦੀ, ਇਹ ਰਾਜਵੀਰ ਨੂੰ ਛੱਡ ਦਿੰਦਾ।
ਇਸ ਗੱਲਾਂ ਦਾ ਆਪਾਂ ਕੁਛ ਨਹੀਂ ਕਰ ਸਕਦੇ, ਇਹ ਕੋਈ ਦਲੀਲ ਨਹੀਂ, ਇਹ ਪ੍ਰਮਾਤਮਾ ਦੇ ਹੱਥ 'ਚ ਆ। ਜੋ ਪ੍ਰਮਾਤਮਾ ਨੂੰ ਮਨਜ਼ੂਰ ਸੀ, ਜੋ ਉਹਨੇ ਸੋਚਿਆ ਸੀਗਾ, ਜਿਵੇਂ ਉਹਦੀ ਲਿਖੀ ਸੀ ਉਹ ਕਰਤੀ। ਜਿਵੇਂ ਕਹਿੰਦੇ ਹੁੰਦੇ ਆ, ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਤਾਂ ਹੋਣੀ ਹੁੰਦੀ ਹੈ ਜਾਂ ਅਣਹੋਣੀ ਹੁੰਦੀ ਹੈ। ਇਹ ਅਣਹੋਣੀ ਸੀਗੀ, ਹੋਣੀ ਐਸੇ ਤਰ੍ਹਾਂ ਨਾਲ ਹੀ ਸੀਗੀ, ਉਹ ਅਣਹੋਣੀ ਹੋ ਗਈ, ਵਾਪਰ ਗਈ। ਹੁਣ ਆਪਾਂ ਬਾਕੀ ਤਾਂ ਜਾਬਾਂ ਦਾ ਭੇੜ ਹੀ ਆ, ਜਿੰਨਾ ਮਰਜ਼ੀ ਕਰੀ ਜਾਈਏ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਫਿਲਮ ਇੰਡਸਟਰੀ ਜਗਤ ਦੇ ਲੋਕ ਪਹੁੰਚ ਰਹੇ ਨੇ ਤੇ ਹੁਣ ਜਿਹੜਾ ਕੁਛ ਹੀ ਦੇਰ ਦੇ ਵਿੱਚ ਰਾਜਵੀਰ ਜਵੰਦਾ ਨੂੰ ਜਿਹੜਾ ਪੰਜ ਤੱਤਵਾਂ ਦੇ ਵਿੱਚ ਵਿਲੀਨ ਕਰ ਦਿੱਤਾ ਜਾਊਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ।